ਵੀ ਇਹ ਅਸੀਂ ਸਰਕਾਰ ਦੀ ਗੱਲ ਮੰਨਦੇ ਹਾਂ, ਸਰਕਾਰ ਇਹ ਹੁਣ ਸਾਥ ਦੇਗੀ ਲੋਕਾਂ ਦਾ ਕਿ 1.5 ਕਰੋੜ ਬੰਦੇ ਨੂੰ ਆਪਾਂ ਇੰਡਸਟਰੀਲਿਸਟ ਆਪਣੇ ਨੂੰ ਆਪਣੇ ਨਿੱਜੀ ਲਾਲਚ ਕਰਕੇ, ਪ੍ਰੋਫਿਟ ਕਰਕੇ, ਵੀ ਜੀ ਇਹ ਇੰਨੇ ਸਾਲਾਂ ਤੋਂ ਚੱਲਦਾ ਰਿਹਾ, ਹੁਣ ਵੀ ਚੱਲਣ ਦਿਓ, ਆਪਣੀ ਸਰਕਾਰ ਦੇ 2 ਸਾਲ ਹੈ, ਆਪਾਂ ਫੰਡਿੰਗ ਲੈ ਲਈਏ ਤੇ ਆਪਾਂ ਨੂੰ ਕੀ ਸਖਤ ਕਰਨ ਦੀ ਜ਼ਰੂਰਤ ਹੈ। ਇਹ ਚੀਜ਼ਾਂ ਧਿਆਨ 'ਚ ਰੱਖ ਕੇ ਉਹਨਾਂ ਨੇ ਇੰਡਸਟਰੀਲਿਸਟ ਜਿਹੜਾ ਹੈਗਾ ਸਲੋ ਮਰਡਰ ਕਰ ਰਿਹਾ 1.5 ਕਰੋੜ ਬੰਦਿਆਂ ਦਾ। ਦੇਖੋ, ਇੱਕਦਮ ਤਾਂ ਬੰਦਾ ਮਰਦਾ ਨਹੀਂ, ਕੋਈ ਬਿਮਾਰੀ ਹੋਏਗੀ, ਹੈਪੇਟਾਈਟਸ ਹੋਏਗਾ, ਕਿਸੇ ਦੇ ਮਿਊਟੇਸ਼ਨ ਹੋਏਗੀ, ਕਿਸੇ ਦੇ ਬਾਲ ਚਿੱਟੇ ਹੋ ਜਾਣਗੇ 8 ਸਾਲ ਦੇ ਬੱਚੇ ਦੇ। ਮਾਨ ਸਾਹਿਬ ਤਾਂ ਖੁਦ ਜਾ ਕੇ ਇਹ ਪਾਣੀ ਦਿਖਾਉਂਦੇ ਰਹੇ ਆ ਪਾਰਲੀਮੈਂਟ 'ਚ, ਖੁਦ ਫਾਜ਼ਿਲਕਾ ਦੇ ਬੱਚਿਆਂ ਨੂੰ ਮਿਲ ਕੇ ਆਉਂਦੇ ਰਹੇ ਜਿਨ੍ਹਾਂ ਦੇ ਵਾਲ ਪ੍ਰੀਮੈਚੁਰਲੀ ਚਿੱਟੇ ਹੋ ਗਏ। ਉਹ ਕਸੂਰ ਡਰੇਨ ਆ ਜਿੱਥੋਂ ਦਾ ਉਹ ਜਿਹੜਾ ਪਾਣੀ ਆਉਂਦਾ ਸਤਲੁਜ ਚੋਂ ਘੁੰਮ ਕੇ ਆਪਣਾ, ਕਿਉਂਕਿ ਉੱਥੇ ਟੈਨਰੀਜ਼ ਆ ਕਸੂਰ ਦੀਆਂ, ਉਹਦਾ ਵੀ ਇੱਕ ਕਲੌਜ਼ ਹੈ IWT ਥੱਲੇ, ਹੈਲਸਿੰਕੀ ਕਲੌਜ਼ ਹੈ, ਕੋਈ ਬੰਦਾ ਜਿਹੜਾ ਬਾਰਡਰ ਤੇ ਕੋਈ ਵੀ ਦੇਸ਼ ਦੂਸਰੇ ਦੇਸ਼ 'ਚ ਪੋਲੂਸ਼ਨ ਨਹੀਂ ਕਰ ਸਕਦਾ।